Good morning, dear students. Good morning, ਪਿਆਰੇ ਪਿਆਰੇ ਬੱਚਿਓ। How are you doing? ਤੁਹਾਡਾ ਕੀ ਹਾਲ ਹੈ? Good. ਸੋ ਅੱਜ ਡੇਟ ਹੈ ਅਠਾਰਾਂ ਦਸੰਬਰ ਦੋ ਹਜ਼ਾਰ ਪੱਚੀ, ਯਾਨੀ ਕਿ ਅਠਾਰਾਂ ਦਸੰਬਰ ਦੋ ਹਜ਼ਾਰ ਪੱਚੀ। ਤੇ ਅੱਜ ਡੇ ਕੀ ਹੈ? ਥਰਸਡੇ, ਯਾਨੀ ਕਿ ਵੀਰਵਾਰ। ਔਰ ਅੱਜ ਦਾ ਵਿਚਾਰ ਹੈ, ਕਿਤਾਬਾਂ ਸਾਡੀਆਂ ਮਿੱਤਰ ਹਨ, ਕਿਤਾਬਾਂ ਸਾਡੀਆਂ ਅੱਛੀਆਂ ਦੋਸਤ ਹਨ। ਕਿਵੇਂ? ਚਲੋ ਇੱਕ ਕਹਾਣੀ ਸੁਣਦੇ ਹਾਂ। ਇੱਕ ਬੱਚੀ ਸੀ ਤੁਹਾਡੇ ਵਰਗੀ, ਮਹਿਕ। ਮਹਿਕ ਵੈਸੇ ਤਾਂ ਬਹੁਤ ਖੁਸ਼ ਰਹਿੰਦੀ ਸੀ, ਹੱਸਦੀ ਰਹਿੰਦੀ ਸੀ, ਖੇਡਦੀ ਰਹਿੰਦੀ ਸੀ। ਲੇਕਿਨ ਇੱਕ ਦਿਨ ਪਿੰਡ ਵਿੱਚ ਬਿਜਲੀ ਬਿਲਕੁਲ ਨਹੀਂ ਸੀ। ਨਾ ਟੀਵੀ ਚੱਲ ਰਿਹਾ ਸੀ, ਨਾ ਮੋਬਾਈਲ ਚੱਲ ਰਿਹਾ ਸੀ, ਨਾ ਕੋਈ ਖੇਡਣ ਵਾਲਾ ਸੀ ਤੇ ਮਹਿਕ ਬਹੁਤ ਜ਼ਿਆਦਾ ਬੋਰ ਹੁੰਦੀ ਹੈ। ਉਸ ਨੂੰ ਸਮਝ ਨਹੀਂ ਆਉਂਦਾ ਕਿ ਉਹ ਕੀ ਕਰੇ। ਉਹ ਬਹੁਤ ਉਦਾਸ ਹੋਣ ਲੱਗ ਪੈਂਦੀ ਹੈ। ਉਹ ਇੱਧਰ ਉੱਧਰ ਦੇਖਦੀ ਹੈ, ਪਰ ਉਹਨੂੰ ਕੁਝ ਵੀ ਕਰਨ ਨੂੰ ਨਹੀਂ ਮਿਲਦਾ। ਇੰਨੇ ਨੂੰ ਉਹਦੇ ਦਾਦੀ ਜੀ ਕਮਰੇ ਚੋਂ ਬਾਹਰ ਆਉਂਦੇ ਹਨ। ਉਹਨਾਂ ਦੇ ਹੱਥ ਵਿੱਚ ਇੱਕ ਰੰਗ ਬਰੰਗੀ ਜਿਹੀ ਪੁਰਾਣੀ ਕਿਤਾਬ ਪਈ ਹੁੰਦੀ ਹੈ। ਦਾਦੀ ਜੀ ਮੁਸਕਰਾ ਰਹੇ ਸਨ। ਉਹਨਾਂ ਨੇ ਮਹਿਕ ਨੂੰ ਕਿਹਾ, "ਮਹਿਕ, ਇਹ ਕਿਤਾਬ ਪੜ੍ਹ ਲਓ।" ਪਰ ਮਹਿਕ ਨੂੰ ਕਿਤਾਬਾਂ ਪੜ੍ਹਨ ਦਾ ਬਿਲਕੁਲ ਸ਼ੌਂਕ ਨਹੀਂ ਸੀ। ਪਹਿਲੇ ਉਸਨੇ ਮਨਾ ਕਰ ਦਿੱਤਾ। ਫਿਰ ਕਿਉਂਕਿ ਹੋਰ ਕਰਨ ਨੂੰ ਕੁਝ ਵੀ ਨਹੀਂ ਸੀ, ਮਹਿਕ ਨੇ ਅਨਮਨੇ ਢੰਗ ਨਾਲ ਉਹ ਕਿਤਾਬ ਲੈ ਲਈ ਕਿ ਚਲੋ ਦੇਖਦੇ ਹਾਂ। ਜਿਵੇਂ ਹੀ ਉਹਨੇ ਕਿਤਾਬ ਖੋਲ੍ਹੀ, ਵੋਸ਼, ਉਹਨੂੰ ਏਦਾਂ ਲੱਗਾ ਜਿਵੇਂ ਜਾਦੂ ਹੋਇਆ ਹੋਵੇ, ਕਿਤਾਬ ਜਾਦੂਈ ਢੰਗ ਨਾਲ ਖੁੱਲ੍ਹ ਗਈ ਹੋਵੇ। ਜਿਵੇਂ ਹੀ ਕਿਤਾਬ ਖੁੱਲ੍ਹੀ, ਉਹਨੂੰ ਲੱਗਾ ਕਿ ਸ਼ੇਰ, ਜਿਹੜਾ ਫੋਟੋ ਵਿੱਚ ਸ਼ੇਰ ਸੀ, ਜਿਵੇਂ ਉਹ ਕਹਿ ਰਿਹਾ ਹੋਵੇ, "ਸਵਾਗਤ ਹੈ ਮਹਿਕ, ਜੰਗਲ ਦੇ ਵਿੱਚ ਤੁਹਾਡਾ ਸਵਾਗਤ ਹੈ।" ਫਿਰ ਉਹ ਅੱਗੇ ਜਾਂਦੀ ਹੈ ਤੇ ਉਹਨੂੰ ਇੱਕ ਰੈਬਿਟ ਮਿਲਦਾ ਹੈ, ਖਰਗੋਸ਼। ਖਰਗੋਸ਼ ਕਹਿੰਦਾ ਹੈ, "ਚਲੋ ਐਡਵੈਂਚਰ ਤੇ ਚੱਲੀਏ।" ਫਿਰ ਉਹਨੂੰ ਇੱਕ ਵੱਡਾ ਸਾਰਾ ਮੋਟਾ ਚੂਹਾ ਵੀ ਉੱਥੇ ਦਿਖਦਾ ਹੈ। ਉਹਨੂੰ ਬਹੁਤ ਵਧੀਆ ਲੱਗਦਾ ਹੈ। ਉਹ ਦੇਖਦੀ ਹੈ ਕਿ ਰੈਬਿਟ ਨੇ ਐਨਕਾਂ ਪਾਈਆਂ ਹੋਈਆਂ ਹਨ। ਉਹਨੂੰ ਹੋਰ ਵੀ ਵਧੀਆ ਲੱਗਦਾ ਹੈ ਦੇਖ ਕੇ। ਫਿਰ ਉਹ ਰੈਬਿਟ ਦੇ ਨਾਲ ਅੱਗੇ ਐਡਵੈਂਚਰ ਤੇ ਤੁਰ ਪੈਂਦੀ ਹੈ। ਉਹ ਚੱਲਦੇ ਜਾਂਦੇ ਹਨ। ਭਾਂਤੀ ਭਾਂਤੀ ਦੇ ਜਾਨਵਰ ਉਹਨਾਂ ਨੂੰ ਦਿਖਦੇ ਹਨ, ਜਿਹੜੇ ਕਿ ਬੜੇ ਪਿਆਰੇ ਲੱਗਦੇ ਹਨ। ਓ ਮਾਈ ਗॉड, ਅੱਗੇ ਚਾਕਲੇਟ ਦਾ ਦਰਿਆ ਆਂਦਾ ਹੈ। ਚਾਰੇ ਪਾਸੇ ਚਾਕਲੇਟ ਹੀ ਚਾਕਲੇਟ ਹੈ।
ਮਹਿਕ ਆਪਣੇ ਆਪ ਨੂੰ ਚਾਕਲੇਟ ਦੇ ਦਰਿਆ ਦੇ ਵਿਚਕਾਰ ਪਾਉਂਦੀ ਹੈ। ਉਹ ਬਹੁਤ ਖੁਸ਼ ਹੁੰਦੀ ਹੈ। ਉਹਦਾ ਜਿੰਨਾ ਦਿਲ ਕਰਦਾ ਹੈ, ਉਹ ਚਾਕਲੇਟ ਖਾਂਦੀ ਹੈ। ਉੱਥੇ ਹੋਰ ਵੀ ਬੜੀਆਂ ਸਾਰੀਆਂ ਚੀਜ਼ਾਂ ਪਈਆਂ ਹੋਈਆਂ ਸਨ। ਰੈਬਿਟ ਵੀ ਉਹਦੇ ਨਾਲ ਚਾਕਲੇਟ ਖਾਂਦਾ ਹੈ। ਉਹ ਬੜੀ ਹੈਰਾਨ ਹੋ ਕੇ ਚਾਕਲੇਟ ਦੇ ਦਰਿਆ ਨੂੰ ਦੇਖਦੀ ਹੈ ਤੇ ਬੜੀ ਖੁਸ਼ ਹੁੰਦੀ ਹੈ। ਉਹਦੇ ਨਾਲ ਰੈਬਿਟ, ਚੂਹਾ, ਜਾਨਵਰ ਵੀ ਨਾਲ ਹੀ ਸਨ। ਉਹ ਸਾਰੇ ਬੜੇ ਉਹਨੂੰ ਖੁਸ਼ ਦੇਖ ਕੇ ਖੁਸ਼ ਹੁੰਦੇ ਹਨ। ਫੇਰ ਇੱਕ ਪੇੜ ਨਜ਼ਰ ਆਉਂਦਾ ਹੈ। ਪੇੜ ਦੇ ਫਲ ਜਿਵੇਂ ਚਮਕ ਰਹੇ ਸਨ। ਉੱਥੇ ਇੱਕ ਸ਼ੇਰ ਸੀ ਪੇੜ ਦੇ ਨੀਚੇ। ਸ਼ੇਰ ਉਹਨੂੰ ਦੱਸਦਾ ਹੈ ਮਹਿਕ ਨੂੰ ਕਿ ਇਹ ਸਾਰੇ ਫਲ ਜਿਹੜੇ ਫਲ ਵਰਗੇ ਦਿਖਦੇ ਪਏ ਹਨ, ਇਹ ਅਸਲ 'ਚ ਕਿਤਾਬਾਂ ਹਨ ਔਰ ਇਹਨਾਂ ਕਿਤਾਬਾਂ ਦੇ ਵਿੱਚ ਹਰ ਇੱਕ ਕਿਤਾਬ ਦੇ ਵਿੱਚ ਇੱਕ ਨਵੀਂ ਕਹਾਣੀ ਹੈ। ਬਹੁਤ ਹੀ ਸੋਹਣੀ, ਬਹੁਤ ਹੀ ਇੰਟਰਸਟਿੰਗ ਕਹਾਣੀ ਹੈ। ਬੜੀਆਂ ਦਿਲਚਸਪ ਕਹਾਣੀਆਂ ਹਨ ਜਿਹੜੀਆਂ ਕਿ ਇੱਦਾਂ ਮਹਿਸੂਸ ਕਰਵਾਉਂਦੀਆਂ ਹਨ ਜਿਵੇਂ ਬੱਚਾ ਉਸ ਕਹਾਣੀ ਦੇ ਵਿੱਚ ਪਹੁੰਚ ਹੀ ਗਿਆ ਹੋਵੇ। ਮਹਿਕ ਕਹਿੰਦੀ ਹੈ ਕਿ ਇਹ ਤਾਂ ਬਹੁਤ ਵਧੀਆ ਕਿਤਾਬ ਹੈ। ਕਿਤਾਬ ਪੜ੍ਹ ਕੇ ਤਾਂ ਉਸ ਨੂੰ ਟੀਵੀ ਦੇਖਣ ਨਾਲੋਂ ਵੀ ਜ਼ਿਆਦਾ ਮਜ਼ਾ ਆਇਆ ਹੈ। ਅਚਾਨਕ ਕਿਤਾਬ ਬੰਦ ਹੋ ਗਈ ਔਰ ਮਹਿਕ ਕਹਿੰਦੀ ਹੈ ਕਿ ਅਰੇ, ਇਹ ਤਾਂ ਸਭ ਤੋਂ ਵਧੀਆ ਦੁਨੀਆ ਹੈ, ਮੈਂ ਵਾਪਿਸ ਆ ਗਈ। ਦਾਦੀ ਜੀ ਕਹਿੰਦੇ ਹਨ, ਬੇਟੀ, ਕਿਤਾਬ ਤੁਹਾਨੂੰ ਜਿੱਥੇ ਵੀ ਲੈ ਕੇ ਜਾ ਸਕਦੀ ਹੈ, ਉੱਥੇ ਹੋਰ ਕੋਈ ਨਹੀਂ ਲੈ ਕੇ ਜਾ ਸਕਦਾ। ਮਹਿਕ ਕਹਿੰਦੀ ਹੈ, ਹਾਂ ਦਾਦੀ ਜੀ, ਹੁਣ ਮੈਂ ਸਮਝ ਗਈ। ਜੇ ਕੁਝ ਹੋਰ ਨਾ ਹੋਵੇ ਤਾਂ ਕਿਤਾਬ ਹੀ ਸਭ ਤੋਂ ਸੱਚਾ ਸਾਥੀ ਹੈ ਤੇ ਹੁਣ ਅੱਜ ਤੋਂ ਬਾਅਦ ਅੱਜ ਤੋਂ ਬਾਅਦ ਕਿਤਾਬ ਹੀ ਮੇਰੀ ਸਭ ਤੋਂ ਵਧੀਆ ਦੋਸਤ ਹੋਏਗੀ, ਮੇਰੀ ਜਾਦੂਈ ਦੋਸਤ। ਜਾਦੂਈ ਦੋਸਤ ਕਿਉਂ? ਕਿਉਂਕਿ ਕਿਤਾਬ ਪੜ੍ਹ ਕੇ ਤੁਸੀਂ ਆਪਣੇ ਆਪ ਨੂੰ ਉੱਥੇ ਹੀ ਮਹਿਸੂਸ ਕਰਦੇ ਹੋ ਜੋ ਉਹ ਕਿਤਾਬ ਦੇ ਵਿੱਚ ਦੱਸਿਆ ਹੁੰਦਾ ਹੈ। ਸੋ ਕਿਤਾਬਾਂ ਇਨਸਾਨ ਦੀਆਂ ਸਭ ਤੋਂ ਵਧੀਆ ਦੋਸਤ ਹਨ। ਸਾਰੇ ਬੱਚਿਆਂ ਨੂੰ ਕਿਤਾਬ ਪੜ੍ਹਨੀ ਚਾਹੀਦੀ ਹੈ। ਤੇ ਹੁਣ ਨੇ ਅੱਜ ਦੀਆਂ ਗਤੀਵਿਧੀਆਂ। ਤੇ ਅੱਜ ਦੀਆਂ ਗਤੀਵਿਧੀਆਂ ਦੇ ਵਿੱਚ ਹੈ ਮੁਹਾਰਨੀ, ਮੁਹਾਰਨੀ ਤੋਂ ਸ਼ਬਦ, ਬਾਲ ਗੀਤ, ਕਵਿਤਾਵਾਂ ਅਤੇ ਜਾਣ ਪਛਾਣ। ਤੇ ਹੁਣ ਆਮ ਗਿਆਨ ਦੇ ਪ੍ਰਸ਼ਨ ਦੇ ਵਿੱਚ ਪਹਿਲਾ ਪ੍ਰਸ਼ਨ ਹੈ, ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦੇ ਸੰਸਕਾਰ ਲਈ ਕਿਸਨੇ ਸੋਨੇ ਦੀਆਂ ਮੋਹਰਾਂ ਦੇ ਕੇ ਜ਼ਮੀਨ ਖਰੀਦੀ ਸੀ? ਤੇ ਜ਼ਮੀਨ ਖਰੀਦੀ ਸੀ ਦੀਵਾਨ ਟੋਡਰਮਲ ਜੀ ਨੇ। ਦੂਸਰਾ ਪ੍ਰਸ਼ਨ, ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਕਿੱਥੇ ਸ਼ਹੀਦੀ ਜੋੜ ਮੇਲਾ ਮਨਾਇਆ ਜਾਂਦਾ ਹੈ? ਸਰਹੰਦ ਸ਼੍ਰੀ ਫਤਿਹਗੜ੍ਹ ਸਾਹਿਬ ਵਿੱਚ।
ਰਾਸ਼ਟਰਪਤੀ ਭਵਨ ਕਿੱਥੇ ਸਥਿਤ ਹੈ? ਨਵੀਂ ਦਿੱਲੀ ਵਿੱਚ। ਸਰਾਭਾ ਪਿੰਡ ਦਾ ਸੰਬੰਧ ਕਿਸ ਦੇਸ਼ ਭਗਤ ਨਾਲ ਹੈ? ਸ਼ਹੀਦ ਕਰਤਾਰ ਸਿੰਘ ਸਰਾਭਾ। ਕਿਹੜੇ ਮਹੀਨੇ ਵਿੱਚ ਅਠਾਈ ਜਾਂ ਉਨੱਤੀ ਦਿਨ ਹੁੰਦੇ ਹਨ? ਫਰਵਰੀ ਮਹੀਨੇ ਵਿੱਚ। ਤੇ ਆਓ ਬੁੱਝੀਏ ਬੁਝਾਰਤ। ਅੱਠ ਭੈਣਾਂ ਤੇ ਦੋ ਭਰਾ, ਰਲ ਮਿਲ ਰਹਿੰਦੇ ਉਹ ਸਦਾ। ਅੱਠ ਭੈਣਾਂ ਦੋ ਭਰਾ, ਰਲ ਮਿਲ ਰਹਿੰਦੇ ਉਹ ਸਦਾ। ਦੱਸੋ ਕੀ? ਹਾਂਜੀ, ਇਹ ਹੈ ਉਂਗਲਾਂ ਤੇ ਅੰਗੂਠਾ। ਅੱਠ ਉਂਗਲਾਂ ਤੇ ਦੋ ਅੰਗੂਠੇ। ਤੇ ਹੁਣ ਅਸੀਂ ਗੱਲ ਕਰਦੇ ਹਾਂ ਅੱਜ ਦੇ ਸ਼ਬਦਾਂ ਦੀ। ਤੇ ਪਹਿਲਾ ਸ਼ਬਦ ਹੈ ship, S H I P, ship. Ship ਦਾ ਮਤਲਬ ਜਹਾਜ਼, ਪਾਣੀ ਤੇ ਚੱਲਣ ਵਾਲਾ ਜਹਾਜ਼। ਅਗਲਾ ਸ਼ਬਦ ਹੈ shop, S H O P, shop. Shop ਦਾ ਮਤਲਬ ਹੈ ਦੁਕਾਨ। ਤੀਸਰਾ ਸ਼ਬਦ ਹੈ shirt, S H I R T, shirt. Shirt ਦਾ ਮਤਲਬ ਕਮੀਜ਼। ਅਗਲਾ ਸ਼ਬਦ ਹੈ shoes, S H O E S, shoes. Shoes ਦਾ ਮਤਲਬ ਹੈ ਬੂਟ, ਜਿਹੜੇ ਤੁਸੀਂ ਬੂਟ ਪਾਉਂਦੇ ਹੋ। ਅਗਲਾ ਸ਼ਬਦ ਹੈ shade, S H A D E, shade. Shade ਦਾ ਮਤਲਬ ਹੈ ਪਰਛਾਵਾਂ। ਸੋ ਇਹ ਸਨ ਅੱਜ ਦੇ ਸ਼ਬਦ ਤੇ ਹੁਣ ਸਾਨੂੰ ਦਿਓ ਬਾਏ ਬਾਏ, ਅਲਵਿਦਾ, ਗੁੱਡ ਬਾਏ। ਕੱਲ ਫਿਰ ਮਿਲਾਂਗੇ। Thank you, have a nice day.